ਮੋਹਾਲੀ ਦੇ ਸਨੇਟਾ ਦੇ ਵਿੱਚ ਸੀਆਈਏ ਸਟਾਫ ਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ, ਦੋਵੇਂ ਪਾਸਿਓਂ 8 ਤੋਂ 10 ਰਾਉਂਡ ਹੋਈ ਫਾਇਰਿੰਗ। ਬਦਮਾਸ਼ ਪ੍ਰਿੰਸ ਤੇ ਕਰਮਜੀਤ ਗ੍ਰਿਫਤਾਰ, ਪੈਰਾਂ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਹੋਏ ਗੰਭੀਰ ਜ਼ਖਮੀ। ਐਸਜੀਪੀਸੀ ਨੇ ਟਾਲਿਆ 20 ਦਸੰਬਰ ਦਾ ਦਿੱਲੀ ਮਾਰਚ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਦਿੱਤੀ ਜਾਣਕਾਰੀ। ਬੰਦੀ ਸਿੱਖਾਂ ਦੇ ਮਸਲੇ ਤੇ ਕਰਨਾ ਸੀ ਪ੍ਰਦਰਸ਼ਨ। ਬਹਿਬਲ ਕਲਾਂ ਇਨਸਾਫ ਮੋਰਚੇ ਦੇ 2 ਸਾਲ ਹੋਣ ਤੇ ਸੁਖਰਾਜ ਸਿੰਘ ਨੇ ਦਿੱਤੀ ਮਰਨ ਵਰਤ ਦੀ ਚੇਤਾਵਨੀ। ਕਿਹਾ, ਜੇ 22 ਦਸੰਬਰ ਤੱਕ ਕੋਰਟ ਦੇ ਵਿੱਚ ਨਾ ਪੇਸ਼ ਹੋਏ ਚਲਾਨ ਤਾਂ ਮਰਨ ਵਰਤ ਤੇ ਬੈਠਾਂਗਾ। 8 ਸਾਲ ਬਾਅਦ ਵੀ ਨਹੀਂ ਮਿਲਿਆ ਗੋਲੀकांड ਦਾ ਇਨਸਾਫ। ਚੰਡੀਗੜ੍ਹ 'ਚ ਓਲਾ ਤੇ ਉਬਰ ਕੈਬ ਨਹੀਂ ਹੋਣਗੀਆਂ ਬੰਦ। ਹਾਈ ਕੋਰਟ ਨੇ ਦੋਵੇਂ ਕੰਪਨੀਆਂ ਨੂੰ 22 ਦਸੰਬਰ ਤੱਕ ਦਿੱਤੀ ਰਾਹਤ। ਐਂਟਰੀ ਟੈਕਸ ਨਾ ਭਰਨ ਤੇ ਪ੍ਰਸ਼ਾਸਨ ਤੋਂ ਨਹੀਂ ਮਿਲਿਆ ਲਾਇਸੈਂਸ। ਢੀਂਡਸਾ ਤੇ ਅਕਾਲੀ ਲੀਡਰਾਂ ਦੇ ਵਿਚਾਲੇ ਮੁਲਾਕਾਤ ਦੀਆਂ ਤਸਵੀਰਾਂ ਨੇ ਛੇੜੀ ਚਰਚਾ। ਰਾਏਕੋਟ ਦੇ ਵਿੱਚ ਭੋਗ ਸਮਾਗਮ ਦੇ ਦੌਰਾਨ ਚੰਦੂ ਮਾਜਰਾ, ਸਰਵਣ ਸਿੰਘ ਫਿਲੌਰ ਤੇ ਐਸਜੀਪੀਸੀ ਪ੍ਰਧਾਨ ਧਾਮੀ ਦੇ ਨਾਲ ਕੀਤੀ ਬੰਦ ਕਮਰਾ ਮੀਟਿੰਗ। News 18 ਤੇ ਬੋਲੇ ਢੀਂਡਸਾ, ਕਿਸੇ ਸਿਆਸੀ ਮਸਲੇ ਤੇ ਨਹੀਂ ਹੋਈ ਚਰਚਾ। ਤਖਤ ਸ੍ਰੀ ਹਜ਼ੂਰ ਸਾਹਿਬ ਦੇ ਪੰਜ ਪਿਆਰਿਆਂ ਦੇ ਵੱਲੋਂ ਵਿਆਹਾਂ ਨੂੰ ਲੈ ਕੇ ਗੁਰਮਤਾ ਪਾਸ। ਲਾਵਾਂ ਵੇਲੇ ਲੜਕੀ ਦੇ ਲਹਿੰਗਾ ਪਾਉਣ ਤੇ ਲਾਈ ਪਾਬੰਦੀ, ਸਲਵਾਰ ਸੂਟ ਪਹਿਨਣ ਦੀ ਹਦਾਇਤ। ਮੈਰਿਜ ਕਾਰਡ ਤੇ ਸਿੰਘ ਤੇ ਕੌਰ ਲਿਖਣਾ ਲਾਜ਼ਮੀ। ਅੰਮ੍ਰਿਤਸਰ ਦੇ ਵਿੱਚ ਵਿਆਹ ਸਮਾਗਮ ਦੇ ਦੌਰਾਨ ਪੁਲਿਸ ਅਧਿਕਾਰੀ ਨੇ ਕੀਤੇ ਹਵਾਈ ਫਾਇਰ। ਕਰੀਬ 4 ਤੋਂ 5 ਰਾਉਂਡ ਫਾਇਰਿੰਗ ਕੀਤੀ। ਆਪ ਵਰਕਰ ਨੇ ਪੁਲਿਸ ਅਧਿਕਾਰੀ ਤੇ ਧਮਕਾਉਣ ਦੇ ਲਾਏ ਇਲਜ਼ਾਮ। ਲੁਧਿਆਣਾ ਦੇ ਸਿੱਧਵਾਂ ਬੇਟ ਦੇ ਵਿੱਚ ਬੀਡੀਪੀਓ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ। ਸਰਪੰਚ ਕੋਲੋਂ 15,000 ਰੁਪਏ ਲੈਣ ਦਾ ਇਲਜ਼ਾਮ। ਪੰਚਾਇਤੀ ਫੰਡਾਂ ਦੀ ਕਲੀਅਰੈਂਸ ਵਾਸਤੇ ਲਈ ਸੀ ਰਿਸ਼ਵਤ। ਅੰਮ੍ਰਿਤਸਰ ਪਹੁੰਚਣ ਤੇ congress ਸਾਂਸਦ ਗੁਰਜੀਤ ਸਿੰਘ ਔਜਲਾ ਦਾ ਸ਼ਾਨਦਾਰ ਸਵਾਗਤ। ਸਮਰਥਕਾਂ ਨੇ ਫੁੱਲਾਂ ਦੇ ਹਾਰਾਂ ਦੇ ਨਾਲ ਲੱਦਿਆ। ਔਜਲਾ ਨੇ ਸਭ ਤੋਂ ਪਹਿਲਾਂ ਸੰਸਦ ਸਿਕਿਉਰਿਟੀ ਬ੍ਰੀਚ ਦੇ ਮੁਲਜ਼ਮ ਨੂੰ ਕੀਤਾ ਸੀ ਕਾਬੂ। ਸ਼ਹੀਦੀ ਪੰਦਰਵਾੜਾ ਨੂੰ ਲੈ ਕੇ ਐਸਜੀਪੀਸੀ ਪ੍ਰਧਾਨ ਧਾਮੀ ਦੀਆਂ ਹਦਾਇਤਾਂ। 1 ਜਨਵਰੀ ਤੱਕ ਗੁਰੂ ਘਰਾਂ ਦੇ ਵਿੱਚ ਨਾ ਦਿੱਤਾ ਜਾਵੇ ਸਰੋਪਾ। ਲੰਗਰ ਦੇ ਵਿੱਚ ਨਾ ਬਣਾਓ ਕੋਈ ਮਿੱਠਾ ਪਕਵਾਨ, ਸਾਦਾ ਦਾਲ ਪ੍ਰਸ਼ਾਦਾ ਵਰਤਾਓ। ਸ੍ਰੀ ਅਕਾਲ ਤਖਤ ਸਾਹਿਬ ਤੋਂ ਸਜਾਇਆ ਗਿਆ ਵਿਸ਼ਾਲ ਨਗਰ ਕੀਰਤਨ। ਵੱਡੀ ਗਿਣਤੀ ਦੇ ਵਿੱਚ ਸੰਗਤ ਨੇ ਭਰੀ ਹਾਜ਼ਰੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। bargari ਇਨਸਾਫ ਮੋਰਚੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਕਿਉਂਕਿ ਮੋਰਚਾ ਲਗਾਤਾਰ ਜਾਰੀ ਹੈ ਤੇ ਇਸ ਦੇ ਵਿਚਾਲੇ ਪ੍ਰਦਰਸ਼ਨਕਾਰੀ ਸੁਖਰਾਜ ਸਿੰਘ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਸੁਖਰਾਜ ਦੇ ਵੱਲੋਂ ਮਰਨ ਵਰਤ ਸ਼ੁਰੂ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ। 22 ਦਸੰਬਰ ਤੱਕ ਕੋਰਟ ਦੇ ਵਿੱਚ ਚਲਾਨ ਪੇਸ਼ ਕਰਨ ਦੀ ਮੰਗ ਰੱਖੀ ਹੈ ਤੇ ਨਾਲ ਹੀ ਸਾਫ਼-ਸਾਫ਼ ਕਿਹਾ ਗਿਆ ਹੈ ਕਿ ਜੇਕਰ ਚਲਾਨ ਪੇਸ਼ ਨਾ ਕੀਤਾ ਗਿਆ ਤਾਂ ਮਰਨ ਵਰਤ ਤੇ ਬੈਠਾਂਗਾ, ਜਾਂ ਤਾਂ ਮੇਰੀ ਲਾਸ਼ ਉੱਠੇਗੀ ਜਾਂ ਦੋਸ਼ੀ ਬੇਨਕਾਬ ਹੋਣਗੇ। 8 ਸਾਲ ਦੇ ਬਾਅਦ ਵੀ ਇਨਸਾਫ ਨਹੀਂ ਮਿਲਿਆ। ਸੁਖਰਾਜ ਸਿੰਘ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ 8 ਸਾਲਾਂ ਦੇ ਬਾਅਦ ਵੀ ਇਨਸਾਫ ਨਹੀਂ ਮਿਲਿਆ ਤੇ ਇਸ ਨੂੰ ਲੈ ਕੇ ਹੁਣ ਮਰਨ ਵਰਤ ਦੀ ਚੇਤਾਵਨੀ ਦਿੱਤੀ ਗਈ ਹੈ। ਸਾਫ਼ ਕਿਹਾ ਗਿਆ ਹੈ ਕਿ 22 ਦਸੰਬਰ ਤੱਕ ਕੋਰਟ ਦੇ ਵਿੱਚ ਚਲਾਨ ਪੇਸ਼ ਕੀਤਾ ਜਾਵੇ, ਜੇਕਰ ਚਲਾਨ ਪੇਸ਼ ਨਾ ਕੀਤਾ ਗਿਆ ਤਾਂ ਫਿਰ ਮਰਨ ਵਰਤ ਤੇ ਬੈਠ ਜਾਵਾਂਗਾ।
ਝੂਠੀ ਬਿਆਨਬਾਜ਼ੀ ਤੇ ਦੂਸ਼ਣਬਾਜ਼ੀ ਕਰਕੇ ਸਿਰਫ ਇਸ ਮੁੱਦੇ ਨੂੰ ਛੋਟਾ ਕੀਤਾ ਜਾ ਰਿਹਾ। ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਕਿ ਅਸੀਂ ਇਸ ਮਸਲੇ ਦੇ ਉੱਤੇ ਦੋਸ਼ੀ ਜਨਤਕ ਕਰਾਉਣ ਤੱਕ ਆਪਣਾ ਪ੍ਰੋਟੈਸਟ ਕਰਦੇ ਰਹਾਂਗੇ। ਜਿੰਨਾ ਟਾਈਮ ਪੀਸਫੁਲ ਕਰ ਸਕੇ ਅਸੀਂ ਪੀਸਫੁਲ ਕੀਤਾ ਤੇ ਪੀਸਫੁਲ ਕਰ ਰਹੇ ਸੀ, ਪਰ ਹੁਣ ਸਬਰ ਦਾ ਜਿਹੜਾ ਬੰਨ੍ਹ ਆ ਉਹ ਟੁੱਟ ਚੁੱਕਿਆ। ਅਸੀਂ ਅੱਜ 2 ਸਾਲ ਪੂਰੇ ਹੋ ਗਏ ਆ। ਅੱਜ ਦੇ ਦਿਨ ਇੱਥੇ ਸ਼ੁਰੂ ਹੋਇਆ ਸੀਗਾ ਤੇ ਅੱਜ ਪਹਿਲਾ ਸਾਲ ਟਪਾਤਾ ਇਹਨਾਂ ਨੇ। ਕੋਈ 2 ਮਹੀਨੇ ਕਹਿੰਦੇ ਨੇ, ਕੋਈ 3 ਮਹੀਨੇ ਕਹਿੰਦੇ ਨੇ, ਕੋਈ 1.5 ਮਹੀਨਾ ਕਹਿੰਦੇ ਨੇ। ਤੇ ਅੱਜ ਮੈਂ ਉਹ ਤਮਾਮ ਉਹਨਾਂ ਲੋਕਾਂ ਨੂੰ ਸਵਾਲ ਕਰਦਾ ਕਿ ਤੁਸੀਂ 6 ਮਹੀਨੇ ਮੰਗੇ ਸੀ ਸਰਕਾਰ ਬਣਨ ਵੇਲੇ, ਅੱਜ 2 ਸਾਲ ਹੋ ਗਿਆ ਤੇ ਤੁਸੀਂ 2 ਸਾਲ ਵੇਲੇ ਕੀ ਕੀਤਾ? ਉਹਨਾਂ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਹੋਊਗਾ। ਸਾਨੂੰ ਇਹ ਵੀ ਬੜਾ ਮਾਣ ਆ। ਅਸੀਂ ਆਪਣਾ ਤਨ ਮਨ ਧਨ ਸਾਰਾ ਲਾ ਚੁੱਕੇ ਹਾਂ, ਪਰ ਇੱਕ ਆਪਦਾ ਸਰੀਰ ਰਹਿੰਦਾ, ਅਸੀਂ ਉਹ ਵੀ ਲਾਉਣ ਨੂੰ ਇੱਥੇ ਤਿਆਰ ਹਾਂ, ਪਰ ਇਹਨਾਂ ਸਰਕਾਰਾਂ ਨੂੰ ਅਸੀਂ ਇਸ ਤਰੀਕੇ ਖੁੱਲ੍ਹਾ ਨਹੀਂ ਛੱਡ ਸਕਦੇ। ਸੋ ਮੈਂ 22 ਤਰੀਕ ਇੱਕ ਤਰੀਕ ਆ ਕੋਰਟ ਦੇ ਵਿੱਚ ਜਿਹਦਾ ਇਹਨਾਂ ਨੇ ਜ਼ਿਕਰ ਕੀਤਾ ਹੋਇਆ ਕਿ 22 ਤਰੀਕ ਨੂੰ ਅਸੀਂ ਆਪਣਾ ਜਿਹੜਾ ਸਾਰਾ ਕੁਝ ਪੂਰਾ ਕਰ ਦਿਆਂਗੇ। ਜਿੱਥੇ 2 ਸਾਲ ਟੱਪ ਗਏ ਉੱਥੇ ਆ 5-4 ਦਿਨ ਦੀ ਖੇਡ ਆ, ਉਹ ਵੀ ਟੱਪ ਜਾਣੇ ਆ। ਪਰ ਮੈਂ ਕਹਿਣਾ ਚਾਹੁੰਦਾ ਕਿ 22 ਤੋਂ ਬਾਅਦ ਇੱਕ ਦਿਨ ਹੋਵੇ ਜਾਂ 2 ਦਿਨ ਹੋਣ, ਉਸ ਦਿਨ ਤੋਂ ਬਾਅਦ ਅਸੀਂ ਆਪਣਾ ਜਿਹੜਾ ਮਰਨ ਵਰਤ ਦਾ ਪ੍ਰੋਗਰਾਮ ਸੀਗਾ ਉਹ ਜ਼ਰੂਰ ਸ਼ੁਰੂ ਕਰਾਂਗੇ ਤੇ ਉਹ ਉਸ ਹੱਦ ਤੱਕ ਜਾਊਗਾ ਕਿ ਸਾਨੂੰ ਕੋਈ ਪਰਵਾਹ ਨਹੀਂ ਹੋਊਗੀ, ਕੋਈ ਸਾਨੂੰ ਇਸ ਚੀਜ਼ ਨਾਲ, ਸਾਨੂੰ ਸਿਰਫ ਇਸ ਤੱਕ ਮਤਲਬ ਆ ਕਿ ਸਾਡੇ ਇਸ ਕਾਂਡ ਨੂੰ ਅੰਜਾਮ ਦੇਣ ਵਾਲੇ ਲੋਕ ਜਿਹੜੇ ਸੰਗਤਾਂ ਦੀ ਕਚਹਿਰੀ ਦੇ ਵਿੱਚ ਜਨਤਕ ਕੀਤੇ ਜਾਣ, ਜਿਸ ਦੇ ਨਾਲ ਲੋਕਾਂ ਨੂੰ ਪਤਾ ਲੱਗ ਸਕੇ ਕਿ ਹਾਂ ਵਾਕਈ ਇਹ ਲੋਕ ਜ਼ਿੰਮੇਵਾਰ ਨੇ, ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। 22 ਤਰੀਕ ਵਾਲੇ ਦਿਨ ਉਸੇ ਹੀ ਫਰੀਦਕੋਟ ਦੀ ਕੋਰਟ ਦੇ ਵਿੱਚ ਜੇ ਕੁਝ ਨਹੀਂ ਕਰਦੇ ਤਾਂ ਉੱਥੋਂ ਮੈਂ ਅਗਲੇ ਇੱਕ ਅੱਧੇ ਦਿਨ ਬਾਅਦ ਇਸੇ ਜਗ੍ਹਾ ਤੇ ਮਰਨ ਵਰਤ ਤੇ ਬੈਠਾਂਗਾ। ਸੋ ਇਹ ਇੱਥੋਂ ਤੱਕ ਦੀ ਜਿਹੜੀ ਆ ਓਨਾ ਟਾਈਮ ਬੈਠੇ ਰਵਾਂਗੇ ਜਿੰਨਾ ਟਾਈਮ ਇਹ ਮਸਲਾ ਹੱਲ ਨਹੀਂ ਕਰਦੇ, ਜਾਂ ਸਾਡੇ ਇੱਥੋਂ ਸਵਾਸ ਨਿਕਲਣਗੇ ਜਾਂ ਸਾਡੀ ਅਰਥੀ ਚੱਕੀ ਜਾਊਗੀ ਤੇ ਜਾਂ ਇਹ ਉਹਦੇ ਚਲਾਨ ਪੇਸ਼ ਕਰਨਗੇ।
ਸੋ ਜਿੱਥੇ ਕਿ ਇਨਸਾਫ ਦੀ ਮੰਗ ਨੂੰ ਲੈ ਕੇ ਲਗਾਤਾਰ bargari morcha ਜਿਹੜਾ ਕਿ ਬਰਗਾੜੀ ਇਨਸਾਫ ਮੋਰਚਾ ਜਾਰੀ ਹੈ, ਤੇ ਇਸ ਦੇ ਵਿਚਾਲੇ ਪ੍ਰਦਰਸ਼ਨਕਾਰੀ ਸੁਖਰਾਜ ਸਿੰਘ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ, ਮਰਨ ਵਰਤ ਸ਼ੁਰੂ ਕਰਨ ਦੀ ਚੇਤਾਵਨੀ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ 22 ਦਸੰਬਰ ਤੱਕ ਕੋਰਟ ਦੇ ਵਿੱਚ ਚਲਾਨ ਪੇਸ਼ ਕੀਤਾ ਜਾਵੇ, ਜੇ ਚਲਾਨ ਪੇਸ਼ ਨਾ ਕੀਤੇ ਗਏ ਤਾਂ ਮਰਨ ਵਰਤ ਤੇ ਬੈਠ ਜਾਵਾਂਗਾ ਤੇ ਜਾਂ ਤਾਂ ਮੇਰੀ ਲਾਸ਼ ਉੱਠੇਗੀ ਜਾਂ ਦੋਸ਼ੀ ਬੇਨਕਾਬ ਹੋਣਗੇ। ਉਹਨਾਂ ਦਾ ਕਹਿਣਾ ਹੈ ਕਿ 8 ਸਾਲਾਂ ਦੇ ਬਾਅਦ ਵੀ ਇਨਸਾਫ ਨਹੀਂ ਮਿਲਿਆ। ਦਰਅਸਲ ਬਰਗਾੜੀ ਇਨਸਾਫ ਮੋਰਚਾ ਜਿਹੜਾ ਕਿ ਲਗਾਤਾਰ ਜਾਰੀ ਹੈ, ਉਸ ਮੋਰਚੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ। ਤਾਂ ਇਸ ਦੇ ਵਿਚਾਲੇ ਹੀ ਪ੍ਰਦਰਸ਼ਨਕਾਰੀ ਸੁਖਰਾਜ ਸਿੰਘ ਦੇ ਵੱਲੋਂ ਦਰਅਸਲ ਇਹ ਵੱਡਾ ਐਲਾਨ ਕੀਤਾ ਗਿਆ, ਮਰਨ ਵਰਤ ਸ਼ੁਰੂ ਕਰਨ ਦੀ ਚੇਤਾਵਨੀ ਦਿੱਤੀ ਹੈ। 22 ਦਸੰਬਰ ਤੱਕ ਕੋਰਟ ਦੇ ਵਿੱਚ ਚਲਾਨ ਪੇਸ਼ ਕਰਨ ਦੀ ਮੰਗ ਰੱਖੀ ਗਈ ਹੈ ਸੁਖਰਾਜ ਸਿੰਘ ਦੇ ਵੱਲੋਂ। ਨਾਲ ਹੀ ਕਿਹਾ ਗਿਆ ਕਿ ਜੇ ਚਲਾਨ ਪੇਸ਼ ਨਾ ਕੀਤੇ ਗਏ ਤਾਂ ਮਰਨ ਵਰਤ ਤੇ ਬੈਠ ਜਾਣਗੇ, ਜਾਂ ਤਾਂ ਮੇਰੀ ਲਾਸ਼ ਉੱਠੇਗੀ ਜਾਂ ਦੋਸ਼ੀ ਬੇਨਕਾਬ ਹੋਣਗੇ। ਸੁਖਰਾਜ ਸਿੰਘ ਦੇ ਵੱਲੋਂ ਇਹ ਵੀ ਵਰਦਿਆਂ ਹੋਇਆਂ ਕਿਹਾ ਗਿਆ ਕਿ 8 ਸਾਲਾਂ ਦੇ ਬਾਅਦ ਵੀ ਇਨਸਾਫ ਇਸ ਪੂਰੇ ਮਾਮਲੇ ਦੇ ਵਿੱਚ, ਬੇਅਦਬੀਆਂ ਦੇ ਮਾਮਲੇ ਦੇ ਵਿੱਚ ਇਨਸਾਫ ਨਹੀਂ ਮਿਲਿਆ। ਇਸੇ ਇਨਸਾਫ ਦੀ ਮੰਗ ਨੂੰ ਲੈ ਕੇ ਦਰਅਸਲ ਲਗਾਤਾਰ ਬਰਗਾੜੀ ਇਨਸਾਫ ਮੋਰਚਾ ਜਿੱਥੇ ਕਿ ਚੱਲ ਰਿਹਾ ਹੈ, ਇਸ ਮੋਰਚੇ ਦੇ ਜ਼ਰੀਏ ਇਨਸਾਫ ਦੀ ਮੰਗ ਕੀਤੀ ਜਾ ਰਹੀ ਤੇ ਇਸ ਦੇ ਵਿਚਾਲੇ ਹੀ ਪ੍ਰਦਰਸ਼ਨਕਾਰੀ ਸੁਖਰਾਜ ਸਿੰਘ ਦੇ ਵੱਲੋਂ ਵੱਡਾ ਐਲਾਨ ਵੀ ਕਰ ਦਿੱਤਾ ਗਿਆ। ਸੁਖਰਾਜ ਸਿੰਘ ਨੇ ਮਰਨ ਵਰਤ ਸ਼ੁਰੂ ਕਰਨ ਦੀ ਚੇਤਾਵਨੀ ਦਿੱਤੀ ਹੈ। 22 ਦਸੰਬਰ ਤੱਕ ਕੋਰਟ ਦੇ ਵਿੱਚ ਚਲਾਨ ਪੇਸ਼ ਕਰਨ ਦੀ ਮੰਗ ਰੱਖੀ ਗਈ ਹੈ ਤੇ ਨਾਲ ਹੀ ਕਿਹਾ ਗਿਆ ਕਿ ਜੇਕਰ ਚਲਾਨ ਪੇਸ਼ ਨਾ ਕੀਤੇ ਗਏ ਤਾਂ ਮਰਨ ਵਰਤ ਤੇ ਬੈਠ ਜਾਣਗੇ, ਜਾਂ ਤਾਂ ਮੇਰੀ ਲਾਸ਼ ਉੱਠੇਗੀ ਜਾਂ ਦੋਸ਼ੀ ਬੇਨਕਾਬ ਹੋਣਗੇ। ਤੁਹਾਨੂੰ ਉਸ ਮੋਰਚੇ ਲਈ ਜਗ੍ਹਾ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ। ਦਰਅਸਲ ਲਗਾਤਾਰ ਇਨਸਾਫ ਦੀ ਮੰਗ ਨੂੰ ਲੈ ਕੇ ਹੀ ਇਹ ਮੋਰਚਾ ਲਗਾਇਆ ਜਾ ਰਿਹਾ ਹੈ। ਦਰਅਸਲ ਸਾਲ 2015 ਦੇ ਵਿੱਚ ਜੋ ਕਿ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਨੇ, ਇਸ ਦੇ ਵਿਚਾਲੇ ਜੋ ਕਿ ਕੋਟਕਪੁਰਾ ਗੋਲੀकांड ਤੇ behbal ਕਲਾਂ ਗੋਲੀकांਡ ਵਾਪਰਦਾ ਹੈ। ਇਸੇ ਪੂਰੇ ਕੇਸ ਨੂੰ ਲੈ ਕੇ ਦਰਅਸਲ ਲਗਾਤਾਰ ਇਸ ਇਨਸਾਫ ਮੋਰਚੇ ਦੇ ਜ਼ਰੀਏ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਬਰਗਾੜੀ ਦੇ ਵਿੱਚ ਜਿਹੜਾ ਕਿ ਇਨਸਾਫ ਮੋਰਚਾ ਲਗਾਤਾਰ ਚੱਲ ਰਿਹਾ ਤੇ ਇਸ ਦੇ ਵਿਚਾਲੇ ਹੀ ਪ੍ਰਦਰਸ਼ਨਕਾਰੀ ਸੁਖਰਾਜ ਸਿੰਘ ਦੇ ਵੱਲੋਂ ਜੋ ਕਿ ਵੱਡਾ ਐਲਾਨ ਕੀਤਾ ਗਿਆ, 22 ਦਸੰਬਰ ਤੱਕ ਕੋਰਟ ਦੇ ਵਿੱਚ ਚਲਾਨ ਪੇਸ਼ ਕਰਨ ਦੀ ਮੰਗ ਰੱਖੀ ਹੈ ਤੇ ਨਾਲ ਹੀ ਕਿਹਾ ਗਿਆ ਕਿ ਜੇਕਰ ਚਲਾਨ ਪੇਸ਼ ਨਾ ਕੀਤੇ ਗਏ ਤਾਂ ਉਹ ਮਰਨ ਵਰਤ ਤੇ ਬੈਠ ਜਾਣਗੇ, ਜਾਂ ਤਾਂ ਮੇਰੀ ਲਾਸ਼ ਉੱਠੇਗੀ ਜਾਂ ਫਿਰ ਦੋਸ਼ੀ ਬੇਨਕਾਬ ਹੋਣਗੇ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ 8 ਸਾਲ ਬੀਤ ਚੁੱਕੇ ਨੇ ਪਰ ਅਜੇ ਤੱਕ ਵੀ ਇਨਸਾਫ ਨਹੀਂ ਮਿਲਿਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸ਼੍ਰੋਮਣੀ ਕਮੇਟੀ ਨੇ 20 ਦਸੰਬਰ ਦਾ ਦਿੱਲੀ ਮਾਰਚ ਟਾਲ ਦਿੱਤਾ ਹੈ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਫਿਲਹਾਲ ਦੇ ਲਈ ਦਿੱਲੀ ਮਾਰਚ ਮੁਲਤਵੀ ਕੀਤਾ ਗਿਆ, ਜੋ ਹਰਜਿੰਦਰ ਸਿੰਘ ਧਾਮੀ ਦਾ ਕਹਿਣਾ ਹੈ। 20 ਤਰੀਕ ਨੂੰ ਦਰਅਸਲ ਦਿੱਲੀ ਦੇ ਵਿੱਚ ਵੱਡਾ ਪੰਥਕ ਇਕੱਠ ਨਹੀਂ ਹੋਵੇਗਾ। ਐਸਜੀਪੀਸੀ ਦੇ ਪ੍ਰਧਾਨ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ, ਡੀਐਸਜੀਐਮਸੀ ਦੀ ਜਥੇਦਾਰ ਨੂੰ ਭੇਜੀ ਚਿੱਠੀ ਦੇ ਕਾਰਨ ਇਹ ਫੈਸਲਾ ਲਿਆ ਗਿਆ, ਜੋ ਉਸ ਦੇ ਪਿੱਛੇ ਹਵਾਲਾ ਦਿੱਤਾ ਗਿਆ। ਬੰਦੀ ਸਿੱਖਾਂ ਦੇ ਹੱਕ ਦੇ ਵਿੱਚ ਦਰਅਸਲ ਪ੍ਰਦਰਸ਼ਨ ਕੀਤਾ ਜਾਣਾ ਸੀਗਾ। ਰਾਸ਼ਟਰਪਤੀ ਨੂੰ ਦਸਤਖਤ ਮੁਹਿੰਮ ਵਾਲੇ 26 ਲੱਖ ਪਰਫਾਰਮੇ ਜਿਹੜੇ ਕਿ ਦਿੱਤੇ ਜਾਣੇ ਸਨ। ਪਿਛਲੇ ਦਿਨ ਦਰਅਸਲ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਸੀਗਾ, ਪਰ ਫਿਲਹਾਲ 20 ਦਸੰਬਰ ਦਾ ਜਿਹੜਾ ਦਿੱਲੀ ਮਾਰਚ ਹੈ ਉਹ ਟਾਲ ਦਿੱਤਾ ਗਿਆ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਕਿਹਾ ਗਿਆ ਕਿ ਫਿਲਹਾਲ ਦੇ ਲਈ ਦਿੱਲੀ ਮਾਰਚ ਮੁਲਤਵੀ ਕੀਤਾ ਜਾਂਦਾ ਹੈ ਤੇ 20 ਨੂੰ ਦਿੱਲੀ ਦੇ ਵਿੱਚ ਵੱਡਾ ਪੰਥਕ ਇਕੱਠ ਨਹੀਂ ਹੋਵੇਗਾ।
ਅਸੀਂ 9 ਦਸੰਬਰ ਨੂੰ ਇਸੇ ਸਥਾਨ ਤੇ ਪਹਿਲੀ ਮੀਟਿੰਗ ਕੀਤੀ, ਜਿਹਦੇ ਵਿੱਚ ਵਿਚਾਰ ਹੋਇਆ ਕਿ Honourable Prime Minister of India ਨੂੰ ਚਿੱਠੀ ਲਿਖ ਕੇ ਸਮਾਂ ਮੰਗਿਆ ਜਾਵੇ। ਔਰ ਉਹ ਸਮੇਂ ਦੇ ਵਿੱਚ ਇੱਥੇ ਬੈਠੇ ਤੁਸੀਂ ਸਵਾਲ ਵੀ ਸ਼ਾਇਦ ਕੀਤਾ ਸੀ ਕਿ 20 ਨਵੰਬਰ ਦਾ, 20 ਦਸੰਬਰ ਦਾ ਜਿਹੜਾ ਪ੍ਰੋਗਰਾਮ ਆ ਉਹਦਾ ਕੀ ਹੋਊਗਾ, ਕਿਉਂਕਿ ਸਾਡਾ ਜਿਹੜਾ 20 ਦਸੰਬਰ ਦਾ ਪ੍ਰੋਗਰਾਮ ਸੀ, ਇਹ ਸਾਡਾ ਸਿੰਘ ਸਾਹਿਬ ਦੀ ਕਮੇਟੀ ਬਣਨ ਤੋਂ ਪਹਿਲਾਂ ਦਾ ਪ੍ਰੋਗਰਾਮ ਸੀ। ਸੋ ਅਸੀਂ ਉਹਨੂੰ ਇਨ ਬਿਨ ਉਹ ਦਸਤਖਤੀ ਮੁਹਿੰਮ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਸਪੁਰਦ ਕਰਨ ਲਈ ਅਸੀਂ ਚਿੱਠੀਆਂ ਵੀ ਲਿਖ ਦਿੱਤੀਆਂ ਸੀ ਤੇ ਅਸੀਂ ਪ੍ਰੋਗਰਾਮ ਵੀ ਉਲੀਕ ਲਿਆ। ਤੇ ਮੈਂ ਧੰਨਵਾਦ ਕਰਦਾ ਸਮੂਹਿਕ ਤੌਰ ਤੇ ਪੰਜਾਬ ਦੇ ਪੰਥ ਦਰਦੀਆਂ ਦਾ, ਜਿਹਦੇ ਵਿੱਚ ਬਹੁਤ ਸਾਰੀਆਂ ਨਿਹੰਗ ਸਿੰਘਾਂ ਦੀਆਂ ਸਿਰਮੌਰ ਜਥੇਬੰਦੀਆਂ, ਉਹਨੇ ਕਿਹਾ ਪੂਰਨ ਸਹਿਯੋਗ ਦੇਵਾਂਗੇ। ਦਮਦਮੀ ਟਕਸਾਲ ਨੇ ਕਿਹਾ ਅਸੀਂ ਪੂਰਨ ਸਹਿਯੋਗ ਦੇਵਾਂਗੇ। ਇੱਥੇ ਤੁਹਾਨੂੰ ਪਤਾ ਮੀਟਿੰਗ ਹੋਈ ਸੀ। ਇਸੇ ਤਰ੍ਹਾਂ ਦੇ All India Sikh Student Federations ਨੇ ਵੀ ਸਾਰਿਆਂ ਇਕੱਠੇ ਹੋ ਕੇ ਇਹ ਕਿਹਾ ਵੀ ਅਸੀਂ ਪੂਰਨ ਸਹਿਯੋਗ ਦੇਵਾਂਗੇ। ਉਹ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਨੇ ਵੀ ਬਹੁਤ ਵੱਡੇ ਪੱਧਰ ਤੇ ਕਿਹਾ ਵੀ ਅਸੀਂ ਇਹਦੇ ਵਿੱਚ ਸ਼ਮੂਲੀਅਤ ਕਰਾਂਗੇ। ਅਸੀਂ ਸੈਂਟਰ ਦੇ ਨਾਲ ਕੋਈ ਟਕਰਾਅ ਨਹੀਂ ਸੀ ਕਰਨ ਜਾ ਰਹੇ। ਅਸੀਂ ਸ਼ਾਂਤਮਈ ਢੰਗ ਦੇ ਨਾਲ 26 ਲੱਖ ਜਿਹੜੇ ਲੋਕਾਂ ਨੇ ਦਸਤਖਤ ਕੀਤੇ ਪਰਫਾਰਮੇ ਦੇ ਰੂਪ ਦੇ ਵਿੱਚ, ਉਹ ਰਾਸ਼ਟਰਪਤੀ ਸਾਹਿਬ ਦੇ ਸਪੁਰਦ ਕਰਨੇ ਸੀ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਵੀ ਸਪਸ਼ਟ ਕਰਨਾ ਚਾਹੁੰਦਾ ਕਿ ਕੋਈ ਧਰਨਾ ਨਹੀਂ ਸੀ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। navjot singh sidhu ਲੋਕ ਸਭਾ ਚੋਣ ਨਹੀਂ ਲੜਨਗੇ। ਮੈਂ ਲੋਕ ਸਭਾ ਚੋਣ ਨਹੀਂ ਲੜਾਂਗਾ। navjot singh sidhu ਦੇ ਵੱਲੋਂ ਬਿਲਕੁਲ ਇਹ ਸਾਫ਼ ਤੇ ਸਪਸ਼ਟ ਕਰ ਦਿੱਤਾ ਗਿਆ ਕਿ ਉਹ ਨਾਲ ਇਹਨਾਂ ਨੇ ਕਿਹਾ ਕਿ congress ਪਾਰਟੀ ਦਾ ਮੈਂ ਸਿਪਾਹੀ ਹਾਂ, ਲੋਕ ਸਭਾ ਦੀ ਚੋਣ ਲੜਨੀ ਹੁੰਦੀ ਤਾਂ ਪਹਿਲਾਂ ਹੀ ਲੜ ਲੈਂਦਾ। ਮੈਡਮ ਚੋਣ ਲੜੇਗੀ ਜਾਂ ਨਹੀਂ, ਉਹ ਜਵਾਬ ਦੇਵੇਗੀ। navjot singh sidhu ਵੱਲੋਂ ਇਹ ਵੀ ਸਾਫ਼ ਕੀਤਾ ਗਿਆ ਕਿ ਮੈਡਮ ਉਹਨਾਂ ਦੇ ਜਿਹੜੇ ਕਿ ਧਰਮ ਪਤਨੀ ਚੋਣ ਲੜਨਗੇ ਜਾਂ ਨਹੀਂ, ਇਸ ਬਾਰੇ ਉਹੀ ਜਵਾਬ ਦੇਣਗੇ। ਇਹ ਵੀ navjot singh sidhu ਵੱਲੋਂ ਸਾਫ਼ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ navjot singh sidhu ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ। ਅੰਮ੍ਰਿਤਸਰ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਬਿਕਰਮ ਮਜੀਠੀਆ ਉਹਨਾਂ ਦੇ ਮੁਕਾਬਲੇ ਸਾਹਮਣੇ ਸਨ, ਪਰ ਦੋਵਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਾਲਾਂਕਿ ਉੱਥੇ ਜੇਤੂ ਰਹੇ ਸਨ। ਪਰ ਇਸ ਦੇ ਵਿਚਾਲੇ ਜਦੋਂ ਲੋਕ ਸਭਾ ਚੋਣਾਂ ਬਿਲਕੁਲ ਨੇੜੇ ਨੇ ਤਾਂ ਇਸ ਦੇ ਵਿਚਾਲੇ navjot singh sidhu ਦੇ ਵੱਲੋਂ ਇਹ ਬਿਲਕੁਲ ਸਾਫ਼ ਕਰ ਦਿੱਤਾ ਗਿਆ ਕਿ ਲੋਕ ਸਭਾ ਚੋਣ ਨਹੀਂ ਲੜਨਗੇ। congress ਪਾਰਟੀ ਦਾ ਸਿਪਾਹੀ ਹਾਂ, ਲੋਕ ਸਭਾ ਦੀ ਚੋਣ ਲੜਨੀ ਹੁੰਦੀ ਤਾਂ ਪਹਿਲਾਂ ਹੀ ਲੜ ਲੈਂਦਾ। ਉਹਨਾਂ ਨੇ ਇਹ ਵੀ ਸਾਫ਼ ਕੀਤਾ ਗਿਆ ਕਿ ਜੇਕਰ ਲੋਕ ਸਭਾ ਦੀ ਚੋਣ ਲੜਨੀ ਹੁੰਦੀ ਤਾਂ ਪਹਿਲਾਂ ਹੀ ਲੜ ਲੈਂਦੇ। ਪਰ ਨਾਲ ਉਹਨਾਂ ਨੇ ਆਪਣੀ ਧਰਮ ਪਤਨੀ ਨੂੰ ਲੈ ਕੇ ਜ਼ਰੂਰ ਇਹ ਗੱਲ ਕਹੀ ਹੈ ਕਿ ਮੈਡਮ ਚੋਣ ਲੜੇਗੀ ਜਾਂ ਨਹੀਂ, ਉਹੀ ਜਵਾਬ ਦੇਣਗੇ। ਹਾਲਾਂਕਿ ਇਸ ਤੇ ਸਸਪੈਂਸ ਬਰਕਰਾਰ ਹੈ ਕਿ ਮੈਡਮ ਚੋਣ ਲੜਦੇ ਜਾਂ ਨਹੀਂ। ਹਾਲਾਂਕਿ ਉਹਨਾਂ ਨੇ ਇਹ ਸਪਸ਼ਟ ਕੀਤਾ, ਆਪਣੇ ਬਾਰੇ ਸਪਸ਼ਟ ਕਰ ਦਿੱਤਾ, ਪਰ ਉਹਨਾਂ ਦੇ ਧਰਮ ਪਤਨੀ ਚੋਣ ਲੜਨਗੇ ਜਾਂ ਨਹੀਂ, ਇਸ ਬਾਰੇ navjot singh sidhu ਦਾ ਕਹਿਣਾ ਹੈ ਕਿ ਉਹੀ ਜਵਾਬ ਦੇ ਸਕਦੇ ਨੇ। ਪਰ ਆਪਣੇ ਬਾਰੇ ਉਹਨਾਂ ਨੇ ਬਿਲਕੁਲ ਸਪਸ਼ਟ ਕਰ ਦਿੱਤਾ ਹੈ ਕਿ navjot singh sidhu ਲੋਕ ਸਭਾ ਚੋਣ ਨਹੀਂ ਲੜਨਗੇ, ਕਿਉਂਕਿ ਲੋਕ ਸਭਾ ਚੋਣ ਕੁਝ ਹੀ ਮਹੀਨੇ ਲੋਕ ਸਭਾ ਚੋਣਾਂ ਦੇ ਬਾਕੀ ਨੇ, ਜਿੱਥੇ ਕਿ ਲਗਾਤਾਰ ਵੱਖ-ਵੱਖ ਪਾਰਟੀਆਂ ਦੇ ਵੱਲੋਂ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਹੈ। ਪਰ ਇਸ ਦੇ ਵਿਚਾਲੇ ਇਹ ਬਿਲਕੁਲ ਸਾਫ਼ ਹੋ ਚੁੱਕਾ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ navjot singh sidhu Congress ਪਾਰਟੀ ਦੇ ਉਮੀਦਵਾਰ ਨਹੀਂ ਹੋਣਗੇ।
ਕਲੀਅਰ? ਜੇ ਲੜਨੀ ਹੁੰਦੀ ਉਦੋਂ ਹੀ ਲੜ ਲੈਂਦਾ ਮੈਂ, ਤੇ ਅੱਜ ਤਿੰਨ ਵਾਰ ਦਾ ਮੰਤਰੀ ਹੁੰਦਾ। ਮੈਡਮ, ਉਹ ਜਵਾਬ ਉਹੀ ਦੇ ਸਕਦਾ। ਸਿੱਧੂ ਲੋਕ ਸਭਾ ਨਹੀਂ ਲੜ। ਕਲੀਅਰ? ਜੇ ਲੜਨੀ ਹੁੰਦੀ ਉਦੋਂ ਹੀ ਲੜ ਲੈਂਦਾ ਮੈਂ, ਤੇ ਅੱਜ ਤਿੰਨ ਵਾਰ ਦਾ ਮੰਤਰੀ ਹੁੰਦਾ। ਮੈਡਮ, ਉਹ ਜਵਾਬ ਉਹੀ ਦੇ ਸਕਦਾ। ਸਿੱਧੂ ਲੋਕ ਸਭਾ ਨਹੀਂ ਲੜ। ਕਲੀਅਰ? ਜੇ ਲੜਨੀ ਸਿੱਧੂ ਲੋਕ ਸਭਾ ਨਹੀਂ ਲੜ। ਕਲੀਅਰ? ਜੇ ਲੜਨੀ ਹੁੰਦੀ ਉਦੋਂ ਹੀ ਲੜ ਲੈਂਦਾ ਮੈਂ, ਤੇ ਅੱਜ ਤਿੰਨ ਵਾਰ ਦਾ ਮੰਤਰੀ ਹੁੰਦਾ। ਮੈਡਮ, ਉਹ ਜਵਾਬ ਉਹੀ ਦੇ ਸਕਦਾ। ਸਿੱਧੂ ਲੋਕ ਸਭਾ ਨਹੀਂ ਲੜ। ਕਲੀਅਰ? ਜੇ ਲੜਨੀ ਹੁੰਦੀ ਉਦੋਂ ਹੀ ਲੜ ਲੈਂਦਾ ਮੈਂ, ਤੇ ਅੱਜ ਤਿੰਨ ਵਾਰ ਦਾ ਮੰਤਰੀ ਹੁੰਦਾ। ਮੈਡਮ, ਉਹ ਜਵਾਬ।
ਇੱਥੇ ਲਗਾਤਾਰ ਇਹ ਸਵਾਲ ਬਰਕਰਾਰ ਸੀਗਾ, ਲਗਾਤਾਰ ਸਵਾਲ ਬਣਿਆ ਹੋਇਆ ਸੀਗਾ ਕਿ ਕੀ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ navjot singh sidhu Congress ਪਾਰਟੀ ਦੇ ਉਮੀਦਵਾਰ ਹੋਣਗੇ ਜਾਂ ਨਹੀਂ, ਚੋਣ ਲੜਨਗੇ ਜਾਂ ਨਹੀਂ। ਪਰ ਇਸ ਨੂੰ ਲੈ ਕੇ ਇਸ ਸਵਾਲ ਦਾ ਜਵਾਬ navjot singh sidhu ਵੱਲੋਂ ਦੇ ਦਿੱਤਾ ਗਿਆ। ਉਹਨਾਂ ਨੇ ਸਾਫ਼ ਕਿਹਾ ਕਿ ਲੋਕ ਸਭਾ ਚੋਣ ਨਹੀਂ ਲੜਨਗੇ। ਲੋਕ ਸਭਾ ਦੀ ਚੋਣ ਲੜਨੀ ਹੁੰਦੀ ਤਾਂ ਉਹ ਪਹਿਲਾਂ ਹੀ ਲੜ ਲੈਂਦੇ। ਹਾਲਾਂਕਿ ਉਹਨਾਂ ਨੇ ਆਪਣੀ ਧਰਮ ਪਤਨੀ navjot kaur sidhu ਨੂੰ ਲੈ ਕੇ ਜ਼ਰੂਰ ਇਹ ਗੱਲ ਕਹੀ ਹੈ ਕਿ ਮੈਡਮ ਚੋਣ ਲੜਨਗੇ ਜਾਂ ਨਹੀਂ, ਉਹੀ ਜਵਾਬ ਦੇਣਗੇ। ਹਾਲਾਂਕਿ ਇਸ ਤੇ ਜ਼ਰੂਰ ਅਜੇ ਸਸਪੈਂਸ ਕਿਹਾ ਜਾ ਸਕਦਾ ਹੈ ਕਿ ਕੀ navjot kaur sidhu ਕੀ congress ਪਾਰਟੀ ਦੇ ਉਮੀਦਵਾਰ ਹੋਣਗੇ ਜਾਂ ਨਹੀਂ, ਜਾਂ 2024 ਦੀਆਂ ਲੋਕ ਸਭਾ ਚੋਣਾਂ ਲੜਨਗੇ ਜਾਂ ਨਹੀਂ। ਹਾਲਾਂਕਿ ਇਹ ਸਵਾਲ ਅਜੇ ਵੀ ਬਰਕਰਾਰ ਹੈ, ਪਰ navjot singh sidhu ਨੇ ਖੁਦ ਬਾਰੇ ਬਿਲਕੁਲ ਸਪਸ਼ਟ ਕਰ ਦਿੱਤਾ ਹੈ ਕਿ 2024 ਦੀਆਂ ਲੋਕ ਸਭਾ ਚੋਣਾਂ ਉਹਨਾਂ ਦੇ ਵੱਲੋਂ ਨਹੀਂ ਲੜੀਆਂ ਜਾਣਗੀਆਂ। ਉਹਨਾਂ ਨੇ ਇਹ ਵੀ ਸਾਫ਼ ਕਰ ਦਿੱਤਾ ਹੈ ਕਿ ਲੋਕ ਸਭਾ ਦੀ ਚੋਣ ਲੜਨੀ ਹੁੰਦੀ ਤਾਂ ਪਹਿਲਾਂ ਹੀ ਲੜ ਲੈਂਦੇ, ਕਿਉਂਕਿ 2022 ਦੀਆਂ ਵਿਧਾਨ ਸਭਾ ਜੇਕਰ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਸਾਰੇ ਦਰਸ਼ਕਾਂ ਨੂੰ ਵੀ ਯਾਦ ਹੋਵੇਗਾ ਕਿ ਕਿਵੇਂ ਹੌਟ ਸੀਟ ਬਣੀ ਸੀ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਵਿੱਚ ਹੀ navjot singh sidhu, Bikram Majithia ਇੱਕੋ ਸੀਟ ਤੋਂ ਜਿਹੜੇ ਕਿ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਸਨ। navjot singh sidhu Congress ਵੱਲੋਂ ਉਮੀਦਵਾਰ ਸਨ, ਬਿਕਰਮ ਮਜੀਠੀਆ ਜਿਹੜੇ ਕਿ ਅਕਾਲੀ ਦਲ ਦੇ ਉਮੀਦਵਾਰ ਸਨ। ਹਾਲਾਂਕਿ ਦੋਵਾਂ ਤੇ ਨਜ਼ਰਾਂ ਟਿਕੀਆਂ ਹੋਈਆਂ ਸੀ ਕਿ ਦੋਵਾਂ ਤੋਂ ਆਖਰਕਾਰ ਕੌਣ ਜਿੱਤ ਦਰਜ ਕਰਦਾ ਹੈ, ਪਰ ਜਿਹੜੇ ਨਤੀਜੇ ਹੈਰਾਨੀਜਨਕ ਰਹੇ ਇਹਨਾਂ ਦੋਵਾਂ ਦੇ ਮੁਕਾਬਲੇ ਦੇ ਵਿਚਾਲੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਕਿ ਜਿੱਤਣ ਦੇ ਵਿੱਚ ਕਾਮਯਾਬ ਰਹੇ ਸਨ। navjot singh sidhu ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ congress ਦੇ ਪ੍ਰਧਾਨ ਦੀ ਵੀ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਪਰ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਪੰਜਾਬ ਦੇ ਵਿੱਚ congress ਦਾ ਰਹਿੰਦਾ, ਹਾਲਾਂਕਿ ਉਸ ਤੋਂ ਬਾਅਦ ਚ ਉਹਨਾਂ ਨੂੰ ਪ੍ਰਧਾਨਗੀ ਵਾਲੇ ਅਹੁਦੇ ਤੋਂ ਹਟਾਇਆ ਜਾਂਦਾ, ਰਾਜਾ ਵੜਿੰਗ ਨੂੰ ਪ੍ਰਧਾਨ ਬਣਾ ਲਿਆ ਜਾਂਦਾ ਹੈ। ਬਹੁਤ ਸਾਰਾ ਲੰਬਾ ਐਪੀਸੋਡ ਹੈ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸਨ ਤੇ ਉਸ ਵੇਲੇ ਸਿੱਧੇ ਤੌਰ ਤੇ ਕਿਵੇਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ navjot singh sidhu ਦੇ ਵੱਲੋਂ ਕੈਪਟਨ ਅਮਰਿੰਦਰ ਨੂੰ ਘੇਰਿਆ ਜਾਂਦਾ ਸੀਗਾ, ਤੇ ਜੇਕਰ ਪੂਰਾ ਤਖਤਾ ਪਲਟਦਾ ਤਾਂ ਉਸ ਦੇ ਵਿੱਚ ਵੀ ਪੂਰੇ ਮੁੱਖ ਸੂਤਰਧਾਰ ਕਿਹਾ ਜਾ ਸਕਦਾ navjot singh sidhu ਹੀ ਰਹੇ। ਪਰ ਹੁਣ ਜਦੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਆਖਰਕਾਰ ਚਰਚਾ ਹੈ ਕਿ ਕਿੱਥੋਂ ਕਿਹੜਾ ਉਮੀਦਵਾਰ ਹੋਵੇਗਾ, ਇਸ ਦੇ ਵਿਚਾਲੇ ਹਾਲਾਂਕਿ ਵੀ ਸਵਾਲ ਹੈ ਕਿ ਪੰਜਾਬ ਦੇ ਵਿੱਚ congress ਤੇ ਆਪ ਦੇ ਗੱਠਜੋੜ ਨੂੰ ਲੈ ਕੇ ਕਿਸ ਤਰ੍ਹਾਂ ਦੀ ਸਥਿਤੀ ਰਹਿੰਦੀ ਹੈ, ਕਿਸ ਤਰ੍ਹਾਂ ਦੀ ਪਿਕਚਰ ਬਣਦੀ ਹੈ। ਪਰ ਇਸ ਦੇ ਵਿਚਾਲੇ navjot singh sidhu ਦੇ ਵੱਲੋਂ ਜ਼ਰੂਰ ਇਹ ਸਾਫ਼ ਕਰ ਦਿੱਤਾ ਗਿਆ ਹੈ ਕਿ ਉਹ ਲੋਕ ਸਭਾ ਚੋਣ ਨਹੀਂ ਲੜਨਗੇ।
ਸਿੱਧੂ ਲੋਕ ਸਭਾ ਨਹੀਂ ਲੜਦਾ। ਕਲੀਅਰ? ਜੇ ਲੜਨੀ ਹੁੰਦੀ ਉਦੋਂ ਹੀ ਲੜ ਲੈਂਦਾ ਮੈਂ, ਤੇ ਅੱਜ ਤਿੰਨ ਵਾਰ ਦਾ ਮੰਤਰੀ ਹੁੰਦਾ। ਮੈਡਮ, ਉਹ ਜਵਾਬ ਉਹੀ ਦੇ ਸਕਦਾ। ਸਿੱਧੂ ਲੋਕ ਸਭਾ ਨਹੀਂ ਲੜਦਾ। ਕਲੀਅਰ? ਜੇ ਲੜਨੀ ਹੁੰਦੀ ਉਦੋਂ ਹੀ ਲੜ ਲੈਂਦਾ ਮੈਂ, ਤੇ ਅੱਜ ਤਿੰਨ ਵਾਰ ਦਾ ਮੰਤਰੀ ਹੁੰਦਾ। ਮੈਡਮ, ਉਹ ਜਵਾਬ ਉਹੀ ਦੇ ਸਕਦਾ। ਸਿੱਧੂ ਲੋਕ ਸਭਾ ਨਹੀਂ ਲੜਦਾ। ਕਲੀਅਰ? ਜੇ ਲੜਨੀ ਹੁੰਦੀ ਉਦੋਂ ਹੀ ਲੜ ਲੈਂਦਾ ਮੈਂ, ਤੇ ਅੱਜ ਤਿੰਨ ਵਾਰ ਦਾ ਮੰਤਰੀ ਹੁੰਦਾ। ਮੈਡਮ, ਉਹ ਜਵਾਬ ਉਹੀ ਦੇ ਸਕਦਾ।
ਉਧਰ ਪੰਜਾਬ congress ਦੇ ਵੱਡੇ ਲੀਡਰ ਪ੍ਰਤਾਪ ਸਿੰਘ ਬਾਜਵਾ ਭਾਜਪਾ ਦੇ ਨਾਲ ਗੱਠਜੋੜ ਦੀਆਂ ਚਰਚਾਵਾਂ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੂੰ ਘੇਰ ਰਹੇ ਨੇ। ਪ੍ਰਤਾਪ ਸਿੰਘ ਬਾਜਵਾ ਦਾ ਜਿਹੜਾ ਵੱਡਾ ਬਿਆਨ ਸਾਹਮਣੇ ਆਇਆ ਹੈ, ਭਾਜਪਾ ਦੇ ਕਹਿਣ ਤੇ ਅਕਾਲੀ ਦਲ ਤੇ ਬਾਗੀ ਅਕਾਲੀ ਇਕੱਠੇ ਹੋਣਗੇ। ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਲੋਕ ਸਭਾ ਚੋਣਾਂ ਤੱਕ ਅਕਾਲੀ ਭਾਜਪਾ ਗੱਠਜੋੜ ਹੋ ਜਾਵੇਗਾ। ਇਹ ਵੀ ਵੱਡਾ ਦਾਅਵਾ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕਰ ਦਿੱਤਾ ਗਿਆ ਕਿ ਲੋਕ ਸਭਾ ਚੋਣਾਂ ਤੱਕ ਅਕਾਲੀ ਭਾਜਪਾ ਗੱਠਜੋੜ ਹੋ ਜਾਵੇਗਾ। ਸੁਖਬੀਰ ਸਿੰਘ ਬਾਦਲ ਦੀ ਮਾਫੀ ਇੱਕ ਨਾਟਕ ਹੈ। ਪ੍ਰਤਾਪ ਸਿੰਘ ਬਾਜਵਾ ਨੇ ਮਾਫੀ ਨੂੰ ਲੈ ਕੇ ਵੀ ਵੱਡਾ ਹਮਲਾ ਬੋਲਿਆ। ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਮਾਫੀ ਇੱਕ ਨਾਟਕ ਹੈ। bjp ਨਾਲ ਗੱਠਜੋੜ ਕਰਨ ਦੇ ਲਈ ਮਾਫੀ ਵਾਲਾ ਨਾਟਕ ਰਚਿਆ ਗਿਆ। ਸੁਖਬੀਰ ਸਿੰਘ ਬਾਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਣੀ ਚਾਹੀਦੀ ਸੀ। ਪ੍ਰਤਾਪ ਸਿੰਘ ਬਾਜਵਾ ਨੇ ਵੀ ਵੱਡਾ ਬਿਆਨ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਪੰਥਕ ਪਰੰਪਰਾਵਾਂ ਮੁਤਾਬਿਕ ਸੱਚੇ ਦਿਲੋਂ ਮਾਫੀ ਮੰਗਣੀ ਚਾਹੀਦੀ ਸੀ। ਸ੍ਰੀ ਅਕਾਲ ਤਖਤ ਸਾਹਿਬ ਸਨਮੁਖ ਪੰਜ ਪਿਆਰਿਆਂ ਦੇ ਅੱਗੇ ਪੇਸ਼ ਹੋਣਾ ਚਾਹੀਦਾ ਸੀਗਾ। ਸੋ ਪਿਛਲੇ ਦਿਨੀ ਦਰਅਸਲ ਜੋ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮਾਫੀ ਮੰਗੀ ਗਈ ਸਥਾਪਨਾ ਦਿਵਸ ਮੌਕੇ ਰੱਖੇ ਸਮਾਗਮ ਦੇ ਦੌਰਾਨ, ਤੇ ਇਸ ਦੇ ਵਿਚਾਲੇ ਹੁਣ ਪ੍ਰਤਾਪ ਸਿੰਘ ਬਾਜਵਾ ਦਾ ਇਹ ਬਹੁਤ ਵੱਡਾ ਬਿਆਨ ਸਾਹਮਣੇ ਆਇਆ। ਜਿਸ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਅਕਾਲੀ ਭਾਜਪਾ ਦੇ ਗੱਠਜੋੜ ਨੂੰ ਲੈ ਕੇ, ਜਿਸ ਤਰ੍ਹਾਂ ਦਾ ਸੁਖਦੇਵ ਸਿੰਘ ਢੀਂਡਸਾ ਦੇ ਬਿਆਨਾਂ ਦੇ ਵਿੱਚ ਪਹਿਲਾਂ ਦੇ ਨਾਲ ਨਰਮੀ ਨਜ਼ਰ ਆਈ ਹੈ, ਜਿਵੇਂ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ, ਕਿਉਂਕਿ ਲਗਾਤਾਰ ਉਸ ਤੋਂ ਬਾਅਦ 'ਚ ਕਈ ਤਰ੍ਹਾਂ ਦੀਆਂ ਚਰਚਾਵਾਂ ਵੀ ਜਿਹੜੀਆਂ ਚੱਲ ਰਹੀਆਂ, ਤੇ ਇਸ ਦੇ ਵਿਚਾਲੇ ਵਿਰੋਧੀ ਧਿਰ ਦੇ ਆਗੂ ਤੇ congress ਪਾਰਟੀ ਦੇ ਸੀਨੀਅਰ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਘੇਰਿਆ ਗਿਆ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਭਾਜਪਾ ਦੇ ਕਹਿਣ ਤੇ ਅਕਾਲੀ ਤੇ ਬਾਗੀ ਅਕਾਲੀ ਇਕੱਠੇ ਹੋਣਗੇ, ਲੋਕ ਸਭਾ ਚੋਣਾਂ ਤੱਕ ਅਕਾਲੀ ਭਾਜਪਾ ਗੱਠਜੋੜ ਹੋ ਜਾਵੇਗਾ। ਇਹ ਵੀ ਪ੍ਰਤਾਪ ਸਿੰਘ ਬਾਜਵਾ ਨੇ ਵੱਡਾ ਦਾਅਵਾ ਕਰ ਦਿੱਤਾ ਹੈ।
ਇਸ ਮੁੱਦੇ ਤੇ ਬਹੁਤ ਹੋਈ। congress ਦੀ ਸਰਕਾਰ 5 ਸਾਲ ਰਹੀ, ਮੌਜੂਦਾ ਸਰਕਾਰ ਵੀ ਹੈ, ਇਨਸਾਫ ਨਹੀਂ ਮਿਲਿਆ। ਕਹਿੰਦੇ ਕਿ ਹੁਣ ਜੇ ਲੋਕਾਂ ਨੇ ਮੌਕਾ ਦਿੱਤਾ ਤਾਂ ਫਿਰ ਅਸੀਂ ਦੋਸ਼ੀਆਂ ਨੂੰ ਸਜ਼ਾ ਜਿਹੜੀ ਹੈ ਉਹ ਸਾਡੀ ਸਰਕਾਰ ਦੇਗੀ।
ਦੇਖੋ, ਮੈਂ ਸਿੱਧੇ ਤੌਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਹੁਤ ਦੇਰ ਦੇ ਹੁਣ ਇਹ ਤਰਲੋ ਮੱਛੀ ਨੇ ਕਿ ਸੈਂਟਰ ਦੀ ਸਰਕਾਰ ਜਿਹੜੀ ਹੈ ਭਾਜਪਾ ਦੀ, ਉਹਦੇ ਨਾਲ ਸਾਡੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਪੋਲੀਟੀਕਲ ਕੰਪਰੋਮਾਈਜ਼ ਹੋ ਜਾਏ ਪਾਰਲੀਮੈਂਟ ਤੋਂ ਪਹਿਲੇ। ਤੋ ਜੋ ਮੈਨੂੰ ਪਤਾ ਲੱਗਾ, ਭਾਜਪਾ ਨੇ ਇਹਨਾਂ ਨਾਲ ਪਹਿਲੀ ਸ਼ਰਤ ਇਹ ਰੱਖੀ ਸੀ ਕਿ ਪਹਿਲੇ ਤੁਸੀਂ ਇਹ ਕੰਮ ਕਰੋ, ਉਸ ਤੋਂ ਬਾਅਦ ਜਿਹੜੀ ਭਾਜਪਾ ਦੇ ਨਾਲ ਸਿੱਖ ਲੀਡਰਸ਼ਿਪ ਦਾ ਰਾਬਤਾ ਹੈ, ਉਹ ਫਿਰ ਇਹ ਗੱਲ ਕਹਿਣਗੇ ਕਿ ਸੁਖਬੀਰ ਸਿੰਘ ਬਾਦਲ ਕਿਉਂਕਿ ਮਾਫੀ ਉਹਨਾਂ ਨੇ ਮੰਗ ਲਈ ਹੈ, ਅਸੀਂ ਇਕੱਠੇ ਹੋਣ ਦਾ ਪੁਨਰ ਵਿਚਾਰ ਫਿਰ ਕਰਾਂਗੇ। ਇਸ ਕਿਸਮ ਦੇ ਬਿਆਨ ਮੈਂ ਅਖਬਾਰਾਂ 'ਚ ਪੜ੍ਹ ਵੀ ਲਏ। ਮੈਨੂੰ ਇਹ ਨਜ਼ਰ ਹੁੰਦਾ ਹੈ ਕਿ ਉਹ ਲੀਡਰਸ ਨੂੰ ਭਾਜਪਾ ਕਹੇਗੀ ਕਿ ਹੁਣ ਤੁਸੀਂ ਇਹਨਾਂ ਨੂੰ ਮਾਫ ਕਰੋ, ਇੱਕ ਪਲੇਟਫਾਰਮ ਤੇ ਆਓ, ਤੇ ਫਿਰ ਇਲੈਕਸ਼ਨਾਂ ਦੇ ਕੋਲ ਜਾ ਕੇ ਫਿਰ ਬਾਕੀ ਦੇ ਜਿਹੜੇ ਕੋਈ ਸਿਆਸੀ ਮੁੱਦੇ ਨੇ ਉਹਨਾਂ ਦੀ ਵੀ ਇਹ ਫਿਰ ਗੱਲ ਉੱਥੇ ਰੱਖਣਗੇ ਤੇ ਕੋਸ਼ਿਸ਼ ਕਰਨਗੇ ਕਿ ਆਪਣੀ ਜਿਹੜੀ ਗਰਾਊਂਡ ਇਹਨਾਂ ਨੇ ਸਿਆਸੀ ਗਰਾਊਂਡ ਲੂਜ਼ ਕੀਤੀ, ਉਹਨੂੰ ਰਿਕਵਰ ਕਰਨ ਦੀ ਕੋਸ਼ਿਸ਼ ਹੋਏਗੀ ਇਹਨਾਂ ਦੀ। ਤਾਂ ਮੈਂ ਸਮਝਦਾ ਕਿ ਬਕਾਇਦਾ ਤੌਰ ਇੱਕ ਸੈਂਟਰਲ ਗਵਰਨਮੈਂਟ ਵੱਲੋਂ ਇਹਨਾਂ ਦੇ ਸਾਹਮਣੇ ਜਿਹੜਾ ਪਹਿਲਾ ਇਹਨਾਂ ਤੇ ਇੱਕ ਸ਼ਰਤ ਰੱਖੀ ਗਈ ਸੀ, ਉਹ ਪਹਿਲੀ ਸ਼ਰਤ ਸਰ ਸੁਖਬੀਰ ਸਿੰਘ ਉਹਨਾਂ ਨੇ ਪੂਰੀ ਕੀਤੀ। ਅਜੇ ਕਈ ਹੋਰ ਪੜਾਅ ਇਸ ਤੋਂ ਬਾਅਦ ਆਣਗੇ ਜਿਹੜੇ ਪਾਰ ਕਰਨਗੇ ਤੇ ਪਾਰ ਕਰਦੇ ਕਰਦੇ ਆਹਿਸਤਾ ਆਹਿਸਤਾ।